ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੀਲ ਗਰਗ ਨੇ, ਉਹਨਾਂ ਨੇ ਪਲਟਵਾਰ ਕਰਦਿਆਂ ਕਿਹਾ ਕਿ ਭਾਜਪਾ ਸਿਰਫ ਪ੍ਰੈਸ ਕਾਨਫਰੰਸਾਂ ਕਰ ਸਕਦੀ ਹੈ ਤੇ ਰਾਜਨੀਤੀ ਕਰ ਸਕਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਿਛਲੇ ਸਮੇਂ ਦੌਰਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਤਸਕਰ ਨੇ ਉਹ ਫੜੇ ਗਏ ਨੇ ਅਤੇ ਜਿਹੜਾ ਨਸ਼ਾ ਅਸੀਂ ਖਤਮ ਕਰਨ ਦੀ ਤਾਦਾਦ ਦੇ ਉੱਤੇ ਆ ਗਏ ਹਾਂ ਤੇ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ। ਪਰ ਤੁਹਾਨੂੰ ਇਹ ਯਾਦ ਕਰਾ ਦਈਏ ਕਿ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਨਸ਼ੇ ਆਏ ਸੀ ਅਤੇ ਤੁਹਾਡੀਆਂ ਦੋ ਟਰਮਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਹੀ ਇਹ ਚਿੱਟੇ ਦਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਆਇਆ। ਪਹਿਲਾਂ ਕਿਸੇ ਨੂੰ ਇਸ ਦਾ ਨਾਮ ਵੀ ਨਹੀਂ ਸੀ ਪਤਾ। ਤੁਸੀਂ ਕਿਹੜੇ ਮੂੰਹ ਨਾਲ ਬੋਲਦੇ ਹੋ? ਤੁਸੀਂ ਵੀ ਅਕਾਲੀਆਂ ਦੇ ਨਾਲ ਓਨੇ ਹੀ ਜ਼ਿੰਮੇਵਾਰ ਹੋ ਜਿੰਨੇ ਅਕਾਲੀ ਦਲ ਵਾਲੇ ਨੇ, ਕਿਉਂਕਿ ਭਾਜਪਾ ਸਰਕਾਰ ਵੀ ਉਹਨਾਂ ਦੇ ਨਾਲ ਟਰਮ ਦੇ ਵਿੱਚ ਸੀ ਅਤੇ ਸਰਕਾਰ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸੀ। ਅਤੇ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਹਾਡੀ ਜਿਹੜੀ ਅਕਾਲੀ ਭਾਜਪਾ ਸਰਕਾਰ ਹੈ, ਉਹਨਾਂ ਨੇ ਜਿਹੜਾ ਨਸ਼ੇ ਦਾ ਜਿਹੜਾ ਇਹ ਧੰਦਾ ਸ਼ੁਰੂ ਕੀਤਾ ਸੀ ਅਤੇ ਪੰਜਾਬੀਆਂ ਨੂੰ ਨਸ਼ੇ ਦੇ ਉੱਤੇ ਲਾਇਆ ਸੀ, ਪਰ ਭਗਵੰਤ ਮਾਨ ਸਰਕਾਰ ਇਸ ਦਾ ਅੰਤ ਕਰੇਗੀ। ਨਸ਼ੇ ਦਾ ਅੰਤ ਹੁਣ ਭਗਵੰਤ ਮਾਨ ਸਰਕਾਰ ਕਰੇਗੀ। ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਭਾਜਪਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸਫਲਤਾ ਦੇ ਉੱਤੇ ਕੁਝ ਸਵਾਲ ਚੁੱਕੇ ਨੇ, ਜਿਹੜੇ ਕਿ ਹਕੀਕਤ ਤੋਂ ਕੋਹਾਂ ਦੂਰ ਨੇ। ਔਰ ਮੈਨੂੰ ਲੱਗਦਾ ਹੈ ਕਿ ਬੀਜੇਪੀ ਸਿਰਫ ਪ੍ਰੈਸ ਕਾਨਫਰੰਸਾਂ ਵਾਲੀ ਪਾਰਟੀ ਹੋ ਕੇ ਰਹਿ ਗਈ ਹੈ ਔਰ ਗਰਾਊਂਡ ਰਿਐਲਿਟੀ ਉਸ ਨੂੰ ਪਤਾ ਹੀ ਨਹੀਂ ਹੈ। ਬੀਜੇਪੀ ਨੂੰ ਨਹੀਂ ਪਤਾ ਹੈਗਾ ਕਿ ਇਹਨਾਂ ਨੱਬੇ ਦਿਨਾਂ ਦੇ ਵਿੱਚ ਚੌਦਾਂ ਹਜ਼ਾਰ ਚਾਰ ਸੌ ਇੱਕ ਤਸਕਰ ਜਿਹੜੇ ਉਹ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜੇ ਹੈ। ਬੀਜੇਪੀ ਨੂੰ ਨਹੀਂ ਪਤਾ ਕਿ ਚੁਰਾਸੀ ਸੌ ਬਹੱਤਰ ਜਿਹੜੀਆਂ ਐਨਡੀਪੀਐਸ ਐਕਟ ਦੇ ਤਹਿਤ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਸੈਂਕੜੇ ਜਿਹੜੇ ਇਨਕਾਊਂਟਰ ਹੋਏ ਨੇ, ਜਿੱਥੇ ਡਰੱਗ ਤਸਕਰ ਇਨਕਾਊਂਟਰ ਤੋਂ ਬਾਅਦ ਫੜੇ ਗਏ ਨੇ, ਔਰ ਬਹੁਤ ਸਾਰੀਆਂ ਜਿਹੜੀਆਂ ਬਿਲਡਿੰਗਾਂ, ਜਿਹੜੀਆਂ ਨਜਾਇਜ਼ ਬਿਲਡਿੰਗਾਂ ਸੀ, ਨਜਾਇਜ਼ ਕਮਾਈ ਕਰਕੇ ਬਣਾਈਆਂ ਗਈਆਂ ਸੀ, ਉਹਨਾਂ ਨੂੰ ਢਾਇਆ ਗਿਆ। ਬੀਜੇਪੀ ਨੂੰ ਸ਼ਾਇਦ ਇਹ ਹਕੀਕਤ ਵੀ ਨਜ਼ਰ ਨਹੀਂ ਆਉਂਦੀ ਕਿ ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਕਿਸ ਕਦਰ ਜਿਹੜੇ ਲੋਕ ਨੇ ਉਹ ਅੱਗੇ ਆ ਰਹੇ ਨੇ, ਬਜ਼ੁਰਗ ਹੋਣ, ਮਹਿਲਾਵਾਂ ਹੋਣ, ਨੌਜਵਾਨ ਹੋਣ, ਬੱਚੇ ਹੋਣ, ਜਿਹੜੇ ਖੁਦ ਇਸ ਚੀਜ਼ ਦੀ ਪ੍ਰਤੀਗਿਆ ਕਰ ਰਹੇ ਨੇ ਕਿ ਨਾ ਉਹ ਨਸ਼ਾ ਖੁਦ ਕਰਨਗੇ ਤੇ ਨਾ ਕਿਸੇ ਨੂੰ ਕਰਨ ਦੇਣਗੇ। ਬੀਜੇਪੀ ਨੂੰ ਇਹ ਵੀ ਹਕੀਕਤ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਵਿੱਚ ਹੁਣ ਇਹ ਇੱਕ ਜਨ ਚੇਤਨਾ ਮੁਹਿੰਮ ਬਣ ਚੁੱਕੀ ਹੈ, ਜਿਸ ਦੇ ਨਾਲ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਵਿੱਚ ਕਾਮਯਾਬ ਹੋਵਾਂਗੇ। ਬੀਜੇਪੀ ਨੂੰ ਮੇਰੇ ਕੁਝ ਸਵਾਲ ਨੇ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਸਰਕਾਰ ਸੀ, ਤੁਸੀਂ ਅਕਾਲੀ ਦਲ ਦੇ ਨਾਲ ਉਸ ਦੇ ਵਿੱਚ ਭਾਈਵਾਲ ਸੀ। ਦੋ ਹਜ਼ਾਰ ਸੱਤ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਚਿੱਟੇ ਦਾ ਨਾਮ ਹੀ ਨਹੀਂ ਸੁਣਿਆ ਸੀ, ਔਰ ਇਸ ਦੀਆਂ ਜੜ੍ਹਾਂ, ਇਸ ਦੇ ਬੀਜ ਜਿਹੜੇ ਹੈ ਉਹ ਤੁਹਾਡੀ ਸਰਕਾਰ ਦੌਰਾਨ ਬੋਏ ਗਏ। ਤੁਸੀਂ ਉਦੋਂ ਕਿੱਥੇ ਸੀ? ਉਦੋਂ ਕਿਉਂ ਆਵਾਜ਼ ਨਹੀਂ ਉਠਾਈ? ਬੀਜੇਪੀ ਦੀ ਅੱਜ ਵੀਹ ਸਟੇਟਾਂ ਦੇ ਵਿੱਚ ਸਰਕਾਰ ਆ ਤਕਰੀਬਨ ਤਕਰੀਬਨ।
ਬਹੁਤ ਸਾਰੀਆਂ ਵੱਡੀਆਂ ਸਟੇਟਾਂ ਦੇ ਵਿੱਚੋਂ, ਲਾਈਕ ਗੁਜਰਾਤ ਹੈ, ਮਹਾਰਾਸ਼ਟਰ ਹੈ, ਯੂਪੀ ਹੈ, ਉੱਥੋਂ ਨਸ਼ੇ ਦੀਆਂ ਕਿੰਨੀਆਂ ਵੱਡੀਆਂ ਵੱਡੀਆਂ ਖੇਪਾਂ ਫੜੀਆਂ ਗਈਆਂ, ਯਾਦ ਹੈ ਤੁਹਾਨੂੰ? ਕਿਸ ਦੇ ਉੱਤੇ ਤੁਸੀਂ ਮੁਕੱਦਮਾ ਦਰਜ ਕੀਤਾ? ਉੱਥੇ ਕਿਹੜੇ ਵੱਡੇ ਮਗਰਮੱਛ ਸੀ? ਆ ਹਰਿਆਣਾ ਜਿਹੜਾ ਸਾਡੇ ਬਿਲਕੁਲ ਗਵਾਂਢ 'ਚ ਹੈਗਾ, ਤੇ ਤੁਸੀਂ ਸਮਝਦੇ ਹੋ ਕਿ ਪੰਜਾਬ ਨਾਲੋਂ ਘੱਟ ਪ੍ਰੋਬਲਮ ਹੈ ਉੱਥੇ ਨਸ਼ੇ ਦੀ? ਤੁਸੀਂ ਦੱਸੋ, ਤੁਹਾਡੇ ਕਿਹੜੇ ਰਾਜ ਦੇ ਵਿੱਚ ਇਸ ਤਰੀਕੇ ਦੀ ਮੁਹਿੰਮ ਜੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਚਲਾਈ ਹੈ, ਤੁਹਾਡੇ ਕਿਹੜੇ ਸੂਬੇ ਦੇ ਵਿੱਚ ਇਹੋ ਜਿਹੀ ਮੁਹਿੰਮ ਚੱਲੀ ਹੋਈ ਹੈ? ਮੈਂ ਇੱਕ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜਿਹੜੇ ਅੱਜ ਤੁਹਾਡੀ ਪਾਰਟੀ ਦੇ ਵੱਡੇ ਲੀਡਰ ਨੇ, ਜਿਨ੍ਹਾਂ ਦੇ ਘਰਵਾਲੀ ਨੂੰ ਤੁਸੀਂ ਪਟਿਆਲਾ ਤੋਂ ਲੋਕ ਸਭਾ ਦੀ ਟਿਕਟ ਵੀ ਦਿੱਤੀ ਸੀ, ਪੰਜਾਬ ਦੇ ਮੁੱਖ ਮੰਤਰੀ ਸੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਚਾਰ ਕੁ ਮਹੀਨੇ ਪਹਿਲਾਂ ਉਹਨਾਂ ਨੂੰ ਕਾਂਗਰਸ ਨੇ ਹਟਾਤਾ ਸੀ। ਉਸ ਵਕਤ ਦੇ ਗ੍ਰਹਿ ਮੰਤਰੀ ਨੇ ਇਹ ਦੋਸ਼ ਲਾਇਆ ਹੈਗਾ ਕਿ ਕੈਪਟਨ ਸਾਹਿਬ ਨੇ ਕਦੇ ਵੀ ਡਰੱਗ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ। ਇਹਦਾ ਮਤਲਬ ਤੁਹਾਡੀ ਪਾਰਟੀ 'ਚ ਉਹ ਲੋਕ ਨੇ ਜਿਹੜੇ ਇਹਨਾਂ ਦੇ ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੇ ਨੇ। ਇਸ ਦਾ ਤੁਹਾਨੂੰ ਜਵਾਬ ਦੇਣਾ ਪਏਗਾ। ਅੱਜ ਜਦੋਂ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਹੋਈ ਪਈ ਸੀ, ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਸੀ ਨਸ਼ਿਆਂ ਦੇ ਵਿੱਚ, ਦੋ ਪੀੜ੍ਹੀਆਂ ਖਤਮ ਹੋ ਗਈਆਂ, ਜੇ ਅੱਜ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਚੱਲ ਰਹੀ ਸਰਕਾਰ ਨੇ ਇਹ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਦੀ ਅਲਾਮਤ ਨੂੰ ਖਤਮ ਕਰਾਂਗੇ, ਔਰ ਜਿਸ ਨੂੰ ਪੂਰਾ ਪੰਜਾਬ ਸਮਰਥਨ ਦੇ ਰਿਹਾ ਹੈ, ਜਿੱਦਾਂ ਦਾ ਸਮਰਥਨ ਅੱਜ ਤੱਕ ਪਹਿਲਾਂ ਕਦੇ ਦੇਖਿਆ ਹੀ ਨਹੀਂ ਗਿਆ, ਔਰ ਬਿਲਕੁਲ ਜਿਹੜੀ ਕਾਮਯਾਬ ਹੋਣ ਜਾ ਰਹੀ ਹੈਗੀ ਹੈ ਔਰ ਕਾਫੀ ਹੱਦ ਤੱਕ ਕਾਮਯਾਬ ਹੋ ਵੀ ਚੁੱਕੀ ਹੈ, ਤੁਸੀਂ ਉਸ ਤੇ ਸਵਾਲ ਉਠਾ ਰਹੇ ਹੋ ਸਿਰਫ ਰਾਜਨੀਤੀ ਕਰਨ ਵਾਸਤੇ। ਤੁਹਾਨੂੰ ਲੱਗਦਾ ਹੈ ਕਿ ਜਿਹੜਾ ਹੈਗਾ ਨਸ਼ਾ ਇਹ ਰਾਜਨੀਤੀ ਦਾ ਮੁੱਦਾ ਹੈਗਾ? ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਪੰਜਾਬੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਅੱਜ ਪੰਜਾਬ ਜਿਹੜਾ ਪੂਰਾ ਇਸ ਚੀਜ਼ ਦੀ ਤਹੱਈਆ ਕਰੀ ਬੈਠਾ ਹੈ। ਪੂਰੇ ਪੰਜਾਬ ਨੇ ਪ੍ਰਤੀਗਿਆ ਕੀਤੀ ਹੋਈ ਹੈ ਕਿ ਅਸੀਂ ਨਸ਼ੇ ਜਿਹੜੀ ਹੈ ਸਾਡੀ ਇਸ ਆਉਣ ਵਾਲੀਆਂ ਪੀੜ੍ਹੀਆਂ ਤੱਕ ਨਹੀਂ ਪਹੁੰਚਣ ਦੇਂਗੇ ਔਰ ਪੰਜਾਬ ਦੇ ਵਿੱਚੋਂ ਨਸ਼ੇ ਜਿਹੜੇ ਉਹ ਖਤਮ ਕਰਾਂਗੇ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਦੋਂ ਤੁਸੀਂ ਬਿਨਾਂ ਧਰਾਤਲ ਤੇ ਉਤਰੇ, ਸਿਰਫ ਅਖਬਾਰਾਂ ਦੇ ਵਿੱਚ ਖਬਰਾਂ ਛਪਵਾਉਣ ਦੇ ਲਈ, ਸਿਰਫ ਟੀਵੀ ਕੈਮਰੇ ਦੇ ਅੱਗੇ ਬੈਠ ਕੇ ਜਿਹੜੀ ਕਿ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀ ਨੈਗੇਟਿਵ ਗੱਲਾਂ ਕਰਨੀਆਂ ਕੋਈ ਸ਼ੋਭਾ ਨਹੀਂ ਦਿੰਦਾ। ਸੋ ਜੇ ਜਿਹੜੀ ਮੁਹਿੰਮ ਹੈਗੀ ਹੈ ਬਿਲਕੁਲ ਸਫਲ ਆ, ਪੰਜਾਬ ਦੇ ਲੋਕ ਇਹਨਾਂ ਨੂੰ ਸਾਥ ਦੇ ਰਹੇ ਨੇ ਔਰ ਉਮੀਦ ਆ ਕਿ ਵਾਕਈ ਇਤਿਹਾਸ 'ਚ ਨਾਮ ਦਰਜ ਹੋਏਗਾ ਕਿ ਅਕਾਲੀ ਅਤੇ ਬੀਜੇਪੀ ਦੀ ਸਰਕਾਰਾਂ ਦੇ ਵਿੱਚ ਜਿਹੜੇ ਚਿੱਟੇ ਦੇ ਬੀਜ ਪੰਜਾਬ ਦੇ ਵਿੱਚ ਅਹ ਬੋਏ ਗਏ ਸੀ, ਉਹਨਾਂ ਦਾ ਖਾਤਮਾ ਆ ਕੇ ਆਮ ਆਦਮੀ ਪਾਰਟੀ ਨੇ ਕੀਤਾ।